Guru ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh। ਸਾਧ ਸੰਗਤ ਜੀ, ਇੱਕ ਦਿਨ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨਾਂ ਨੂੰ ਸੰਗਤ ਆਈ ਹੋਈ ਹੈ। ਬਾਬਾ ਜੀ ਨੇ ਉਪਦੇਸ਼ ਕੀਤਾ ਏ, ਹੇ ਸਤਸੰਗੀ ਜਨੋ, ਇਸ ਮਨੁੱਖਾ ਜਨਮ ਦੇ ਉਧਾਰ ਵਾਸਤੇ ਇਹ ਤਿੰਨ ਬਚਨ ਜ਼ਰੂਰੀ ਹਨ। ਜਿਸ ਨੇ ਆਪਣੇ ਜੀਵਨ ਦੀ ਕਲਿਆਣ ਤੇ ਉਧਾਰ ਕਰਨਾ ਵਾ, ਉਹ ਇਹ ਤਿੰਨ ਕੰਮ ਜ਼ਰੂਰ ਕਰੇ। ਪਹਿਲਾ ਇਹ ਵੇ ਕਿ ਇੱਕ ਨਾਮ ਸ਼ਬਦ ਦਾ ਜਪ ਸਿਮਰਨ ਕਰੇ। ਦੂਸਰਾ ਇਹ ਕਿ ਪ੍ਰਭੂ ਨਾਮ ਸਿਮਰਨ ਵਿੱਚ ਧਿਆਨ ਲਾਵੇ, ਆਪਣੀ ਲਿਵ ਜੋੜੇ ਤੇ ਬਿਰਤੀ ਜੋੜੇ। ਤੇ ਤੀਸਰਾ ਵਾ ਜੀ ਮਨ ਦੀ ਸ਼ੁੱਧੀ। ਮਨ ਦੀ ਸ਼ੁੱਧੀ ਰੱਖਣੀ ਆ। ਬਸ ਅਸਲ ਮਨ ਦੀ ਸ਼ੁੱਧੀ ਹੋ ਗਈ ਤਾਂ ਮਨ ਦੀਆਂ ਤਰੰਗਾਂ ਹੀ ਬਦਲ ਜਾਂਦੀਆਂ ਹਨ। ਅਸੀਂ ਆਪਣੇ ਵਿਕਾਰ ਖਤਮ ਕਰਨੇ ਹਨ ਤੇ ਭਗਤੀ ਭਾਵ ਦੀਆਂ ਉਛਾਲਾਂ ਠਾਠਾਂ ਮਾਰਨੀਆਂ ਹਨ। ਇਸ ਪ੍ਰਕਾਰ ਬਾਬਾ ਸ਼੍ਰੀ ਚੰਦ ਜੀ ਨੇ ਇਹ ਬਚਨ ਕੀਤੇ ਨੇ ਤੇ ਕਹਿੰਦੇ ਨੇ ਕਿ ਤੁਸੀਂ ਪ੍ਰਭੂ ਦੇ ਇਹ ਕਰੋਗੇ ਤਾਂ ਨਜ਼ਦੀਕ ਹੁੰਦੇ ਜਾਓਗੇ। ਈਸ਼ਵਰ ਦੀ ਕਿਰਪਾ ਦ੍ਰਿਸ਼ਟੀ ਸਭ ਉੱਤੇ ਛਾਈ ਹੋਈ ਆ। ਸਾਡੇ ਕਰਮਕਾਂਡ ਜੋ ਜੋ ਅਸੀਂ ਕਰ ਰਹੇ ਹਾਂ, ਇਹ ਸਭ ਦੇ ਉਸ ਦੀ ਦ੍ਰਿਸ਼ਟੀ ਤੇ ਨਜ਼ਰ ਅੰਦਰ ਹੀ ਹਨ। ਉਹਨਾਂ ਨੂੰ ਆਪਣੇ ਭਗਤੀ ਪਿਆਰਿਆਂ ਦਾ ਵੀ ਪਤਾ ਵਾ, ਜੋ ਮੇਰੇ ਧਿਆਨ ਵਿੱਚ ਭਗਤੀ ਸਿਮਰਨ ਵਿੱਚ ਰਤੇ ਰਹਿੰਦੇ ਹੋਏ, ਉਹ ਮੇਰੇ ਨਾਲ ਹੀ ਰਤੇ ਹੋਏ ਹਨ ਤੇ ਉਹਨਾਂ ਤੇ ਮਾਇਆ ਦਾ ਕੋਈ। ਦੂਸਰੇ ਵੀ ਇਹ ਵੀ ਲੋਚਦੇ ਹਨ ਕਿ ਸਾਨੂੰ ਵੀ ਉਸ ਪ੍ਰਭੂ ਦੀ ਪ੍ਰਾਪਤੀ ਹੋ ਜਾਵੇ, ਪਰ ਬਿਰਤੀ ਉਹਨਾਂ ਦੀ ਜਗਤ ਦੇ ਪਦਾਰਥਾਂ ਵਿੱਚ ਹੈ। ਉਹਨਾਂ ਨੂੰ ਧਨ ਪਦਾਰਥ, ਧੀਆਂ ਪੁੱਤਰ, ਇਸਤਰੀ ਆਦਿ ਦੇ ਮੋਹ ਆਪਣੇ ਅਧੀਨ ਕਰੀ ਬੈਠੇ ਹਨ। ਮੋਹ ਮਮਤਾ ਪ੍ਰਭੂ ਦੀ ਸਿਮਰਨ ਭਗਤੀ ਵੀ ਲੱਗਣ ਨਹੀਂ ਜੇ ਦਿੰਦੀ। ਇਹ ਸੁਣ ਕੇ ਇੱਕ ਸਤਸੰਗੀ ਜੋ ਕਿ ਗ੍ਰਸਤੀ ਸੀ, ਉਸਨੇ ਸਵਾਲ ਕੀਤਾ ਵੀ ਕਿ ਮਹਾਰਾਜ ਜੀ ਤਾਂ ਫਿਰ ਬਹੁਤੇ ਈਸ਼ਵਰ ਦੇ ਭਗਤ ਗ੍ਰਸਤੀਆਂ, ਧੀਆਂ, ਪੁੱਤਰਾਂ, ਇਸਤਰੀ ਆਦਿ ਵੀ ਸੀ, ਤਾਂ ਭਗਤ ਕਬੀਰ ਜੀ, ਭਗਤ ਨਾਮ ਜੀ ਆਦਿ ਹੋਰ ਵੀ ਬਹੁਤ ਹਨ, ਤਾਂ ਫਿਰ ਐਦਾਂ ਹੀ ਉਹ ਹੋਣਗੇ? ਬਾਬਾ ਜੀ ਨੇ ਆਖਿਆ, ਹਾਂ ਭਾਈ, ਉਹ ਜ਼ਰੂਰ ਗ੍ਰਸਤੀ ਵੀ ਸਨ, ਧੀਆਂ, ਪੁੱਤਰਾਂ, ਇਸਤਰੀ ਆਦਿ ਸਭ ਕੁਝ ਸੀ, ਪਰ ਉਹ ਇੱਕ ਜਗਤ ਰੀਤ ਹੀ ਸਮਝਦੇ ਸਨ। ਇਹਨਾਂ ਦੇ ਮੋਹ ਵਿੱਚ ਆਪਣੀ ਮਨ ਬਿਰਤੀ ਨੂੰ ਨਹੀਂ ਸੀ ਫਸਣ ਦਿੰਦੇ। ਮੋਹ ਮਮਤਾ ਦੇ ਤਿਆਗੀ ਹੀ ਸਨ। ਜਿਸ ਤਰ੍ਹਾਂ ਭਗਤ ਰਵਿਦਾਸ ਜੀ ਨੂੰ ਪਰਖਣ ਵਾਸਤੇ ਉਹ ਪ੍ਰਭੂ ਇੱਕ ਸਾਧੂ ਦੇ ਰੂਪ ਵਿੱਚ ਆਣ ਕੇ ਪਾਰਸ ਦਾ ਟੁਕੜਾ ਦੇ ਗਿਆ ਸੀ ਕਿ ਇਸ ਦੇ ਨਾਲ ਸੋਨਾ ਬਣਾ ਲਿਆ ਕਰੀਂ, ਤਾਂ ਭਗਤ ਰਵਿਦਾਸ ਜੀ ਨੇ ਉਸ ਪਾਰਸ ਵੱਲ ਤੱਕਿਆ ਵੀ ਨਹੀਂ।
ਜਿੱਥੇ ਉਹ ਆ ਕੇ ਰੱਖ ਗਿਆ ਸੀ ਉੱਥੇ ਹੀ ਪਿਆ ਰਿਹਾ। ਕਾਫੀ ਸਮੇਂ ਦੇ ਬਾਅਦ ਉਹ ਫਿਰ ਵਾਪਸ ਆਏ ਤਾਂ ਪੁੱਛਿਆ ਵੀ ਰਵਿਦਾਸ ਜੀ, ਮੈਂ ਤੁਹਾਨੂੰ ਪਾਰਸ ਦੇ ਕੇ ਗਿਆ ਸੀ। ਤਾਂ ਭਗਤ ਰਵਿਦਾਸ ਜੀ ਨੇ ਆਖਿਆ, ਮਹਾਰਾਜ ਜੀ, ਉੱਥੇ ਹੀ ਪਿਆ ਹੋਵੇਗਾ ਜਿੱਥੇ ਤੁਸੀਂ ਰੱਖ ਕੇ ਗਏ ਸੋ, ਮੈਨੂੰ ਤਾਂ ਕੋਈ ਪਤਾ ਨਹੀਂ। ਤਾਂ ਜਿਹੜੀ ਉਹ ਸੰਤ ਸੀ, ਸੰਤ ਸਰੂਪ ਪ੍ਰਭੂ ਭਗਤ ਜੀ ਦੀ ਤਿਆਗ ਬਿਰਤੀ ਦੇਖ ਕੇ ਬਹੁਤ ਪ੍ਰਸੰਨ ਹੋਏ ਕਿ ਹੁੰਦਿਆਂ ਸੁੰਦਿਆਂ ਮੋਹ ਮਾਇਆ ਦੇ ਵੀ ਆਪਣੀ ਬਿਰਤੀ ਨੂੰ ਇੰਨਾ ਨਹੀਂ ਡਿੱਗਣ ਦਿੱਤਾ ਤੇ ਲਿਵ ਬਿਰਤੀ ਮੇਰੇ ਨਾਮ ਸਿਮਰਨ ਭਗਤੀ ਵਿੱਚ ਲੀਨ ਕਰਕੇ ਰੱਖੀ ਹੋਈ ਹੈ। ਸੋ ਪਿਆਰਿਓ, ਐਸੇ ਤਰ੍ਹਾਂ ਹੀ ਪ੍ਰਭੂ ਭਗਤੀ ਦਾ ਪ੍ਰੇਮੀ ਹੋ ਕੇ ਨਾਮ ਸਿਮਰਨ ਕਰਿਆ ਕਰੋ। ਬਸ ਜਗਤ ਦੇ ਪਦਾਰਥ ਵਰਤੋ, ਪਰ ਮੋਹ ਮਾਇਆ ਦਾ ਜਿਹੜਾ ਤਿਆਗ ਉਹ ਕਰਕੇ ਰੱਖਣਾ ਹੈ। ਆਪਣੇ ਨਹੀਂ ਜਾਣਨੇ, ਪ੍ਰਭੂ ਦੇ ਹੀ ਜਾਣੋ, ਇਹ ਉਸਦੇ ਹੀ ਹਨ, ਮੇਰੇ ਨਹੀਂ ਹਨ। ਤੇ ਜੇਕਰ ਜਗਤ ਦੇ ਪਦਾਰਥ ਦੀ ਚਾਹਨਾ ਹੈ, ਨਾਮ ਸਿਮਰਨ ਦੀ ਨਹੀਂ, ਤਾਂ ਨਾਮ ਸਿਮਰਨ ਵਿੱਚ ਬਿਰਤੀ ਜੋੜ ਹੀ ਨਹੀਂ ਸਕਦੀ। ਡਾਵਾਂ ਡੋਲ ਹੋ ਕੇ ਜਦ ਨਾਮ ਸਿਮਰਨ ਵਿੱਚ ਪੱਕਾ ਬੱਝ ਜਾਵੇਂਗਾ, ਤਦ ਸੰਸਾਰੀ ਪਦਾਰਥਾਂ ਦੀ ਚਾਹਨਾ ਜਿਹੜੀ ਉਹ ਵੀ ਖਤਮ ਹੋ ਜਾਵੇਗੀ। ਤਦੋਂ ਸਰਬ ਜੀਵ ਜੰਤੂਆਂ ਵਿੱਚ ਪ੍ਰਭੂ ਦੀ ਜੋਤ ਪ੍ਰਤੱਖ ਦਿਖਾਈ ਦੇਵੇਗੀ। ਭਗਤ ਨਾਮਦੇਵ ਜੀ ਦੇ ਘਰੋਂ ਚੌਂਕੇ ਵਿੱਚੋਂ ਇੱਕ ਕੁੱਤਾ ਰੋਟੀਆਂ ਚੁੱਕ ਕੇ ਭੱਜ ਗਿਆ ਤਾਂ ਅਜੇ ਰੋਟੀਆਂ ਉੱਪਰ ਘਿਓ ਨਹੀਂ ਸੀ ਚੋਪੜਿਆ। ਤਾਂ ਭਗਤ ਨਾਮਦੇਵ ਜੀ ਘਿਓ ਵਾਲਾ ਕਟੋਰਾ ਲੈ ਕੇ ਉਹਦੇ ਮਗਰ ਉੱਠ ਦੌੜੇ ਤੇ ਆਵਾਜ਼ ਦਿੰਦੇ ਜਾ ਰਹੇ ਨੇ ਕਿ ਵਿਠਲ ਜੀ, ਘਿਓ ਮੈਂ ਲੈ ਕੇ ਆ ਰਿਹਾ ਵਾਂ, ਅੰਨ ਚੋਪੜੀਆਂ ਦਾ ਤੁਸੀਂ ਕਿਤੇ ਭੋਗ ਨਾ ਲਾ ਲਿਓ। ਵਿਠਲ ਨਾਮ ਪ੍ਰਭੂ ਦਾ ਹੈ। ਭਗਤਾਂ ਨੇ ਉਸ ਪ੍ਰਭੂ ਦੇ ਲੱਖਾਂ ਹੀ ਨਾਮ ਰੱਖੇ ਹਨ, ਕਿਉਂਕਿ ਭਗਤ ਜੀ ਨੇ ਇਸ ਰੂਪ ਵੀ ਉਸ ਪ੍ਰਭੂ ਦਾ ਜਾਣਿਆ ਤੇ ਮੰਨਿਆ ਹੈ। ਹਰ ਉਸੇ ਦੀ ਹੀ ਅੰਸ਼ ਹੈ। ਜੇਕਰ ਕਿਸੇ ਦੀ ਨਿੰਦਾ ਜਾਂ ਕੋਈ ਖੋਟੀ ਦ੍ਰਿਸ਼ਟੀ ਰੱਖ ਕੇ ਬੁਰਾ ਬੋਲ ਬੋਲੋਗੇ, ਉਹ ਪ੍ਰਭੂ ਨੂੰ ਹੀ ਜਾਣ ਲੈਣਾ ਹੈ। ਇਸ ਵਾਸਤੇ ਕਿਸੇ ਜੀਵ ਤੇ ਬੁਰੀ ਦ੍ਰਿਸ਼ਟੀ ਜਿਹੜੀ ਨਹੀਂ ਲਿਆਉਣੀ ਤੇ ਨਾ ਹੀ ਕੋਈ ਗੈਰ ਬੋਲ ਬੋਲਣਾ ਹੈ। ਜੋ ਗਿਆਨਵਾਨ ਪੁਰਸ਼ ਹੈ ਨਾ, ਕਿਸੇ ਜੀਵ ਤੇ ਗੈਰ ਦ੍ਰਿਸ਼ਟੀ ਲਿਆਉਂਦਾ ਏ, ਨਾ ਹੀ ਕਿਸੇ ਦੀ ਨਿੰਦਿਆ ਕਰਦਾ ਏ, ਨਾ ਹੀ ਆਪਣੀ ਨਿੰਦਿਆ ਸੁਣ ਕੇ ਇਤਰਾਜ਼ਗੀ ਕਰਦਾ ਏ, ਨਾ ਹੀ ਆਪਣੀ ਉਸਤਤੀ ਹੋ ਰਹੀ ਸੁਣ ਕੇ ਪ੍ਰਸੰਨ ਹੁੰਦਾ ਹੈ ਜੀ। ਜਸ ਕੀਰਤਨ ਨਾਮ ਭਗਤੀ ਸਿਮਰਨ ਸੁਣ ਕੇ ਜਾਂ ਦੂਸਰਿਆਂ ਨੂੰ ਸੁਣਾ ਕੇ। ਦੂਸਰੀ ਗੱਲ ਇਹ ਵੇ ਕਿ ਇਸ ਮੋਹਣੀ ਮਾਇਆ ਨੇ ਸਾਨੂੰ ਜੋ ਪੰਜ ਅਗਨੀ ਰੂਪ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚ ਬੇੜ ਰੱਖੀ ਹੋਈ ਹੈ ਨਾ, ਇਹਨਾਂ ਵਿੱਚੋਂ ਜਿਸ ਦਾ ਵੀ ਬਲ ਜ਼ੋਰ ਪੈਂਦਾ ਵਾ, ਭਾਵੇਂ ਮੂਰਖ ਹੋਵੇ ਭਾਵੇਂ ਚਤੁਰ ਹੋਵੇ, ਇਹ ਉਸ ਨੂੰ ਅੰਨ੍ਹਾ ਬੋਲਾ ਕਰ ਦਿੰਦੇ ਆ, ਮਤ ਬੁੱਧ ਭ੍ਰਿਸ਼ਟ ਕਰ ਦਿੰਦੇ ਹਨ, ਸੋਚ ਵਿਚਾਰ ਖਤਮ ਕਰ ਦਿੰਦੇ ਹਨ, ਜ਼ਾਲਮ ਬਣਾ ਦਿੰਦੇ ਹਨ, ਸੂਝ ਬੂਝ ਸਮਾਪਤ ਹੋ ਜਾਂਦੀ। ਸਾਧ ਸੰਗਤ ਜੀ, ਫਰਿਸ਼ਤਾ ਹੈਵਾਨ ਹੋ ਜਾਂਦਾ ਏ। ਇਹੀ ਉਹਨਾਂ ਪੰਜਾਂ ਵਿੱਚ ਸਭ ਤੋਂ ਵੱਡੀ ਖੂਬੀ ਹੈ ਕਿ ਇਨਸਾਨ ਨੂੰ ਇਨਸਾਨ ਬਣਿਆ ਨਹੀਂ ਰਹਿਣ ਦੇਣਾ।
ਜੀਵਨ ਵਿਗਾੜ ਦੇਣਾ। ਬਸ ਇਹਨਾਂ ਦੀ ਦਵਾਈ ਜਿਹੜੀ ਨਾ ਚਾਹੀਦੀ ਆ। ਬਸ ਇਹ ਵੀ ਪੱਕੀ ਦਵਾਈ ਹੈ ਕਿ ਗੁਰ ਉਪਦੇਸ਼, ਸਤ ਸੰਗ, ਨਾਮ, ਭਗਤੀ ਸਿਮਰਨ, ਹੋਰ ਕੋਈ ਦਵਾਈ ਨਹੀਂ ਜੇ ਹੈਗੀ। ਇਹਨਾਂ ਨੂੰ ਆਪਣੇ ਸ਼ਤਰੂ ਦੁਸ਼ਮਣ ਹੀ ਜਾਣਨਾ ਵਾ, ਦੁਰਕਾਰ ਕੇ ਰੱਖਣੇ ਆ ਤੇ ਆਪਣੇ ਉੱਪਰ ਗਾਲਬ ਨਹੀਂ ਹੋਣ ਦੇਣਾ। ਇਹਨਾਂ ਚੋਂ ਇੱਕ ਵਿਸ਼ਟੇ ਵਾਲੀ ਨਫ਼ਰਤ ਰੱਖਣੀ ਆ, ਇਹਨਾਂ ਦੀ ਬਦਬੂ ਵੀ ਲਾਗੇ ਨਾ ਆ ਸਕੇ। ਜਿਸ ਦਾ ਮਨ ਭਗਤੀ ਸਿਮਰਨ ਵਿੱਚ ਨਹੀਂ ਜੁੜਦਾ ਤੇ ਵਿਕਾਰਾਂ ਵੱਲੋਂ ਮੁੜਦਾ ਨਹੀਂ ਆ। ਸਭ ਇਹਨਾਂ ਹੀ ਪੰਜਾਂ ਦਾ ਕਸੂਰ ਹੈ। ਜਦ ਤੱਕ ਇਹਨਾਂ ਪੰਜਾਂ ਵਿੱਚੋਂ ਕੋਈ ਵੀ ਵਰਤ ਰਿਹਾ, ਮਨ ਨੂੰ ਨਿਰਲੇਪ ਨਹੀਂ ਰਹਿਣ ਦੇਵੇਗਾ। ਜੇਕਰ ਇਹ ਪੰਜੇ ਹੀ ਗਾਲਬ ਹੋ ਜਾਣਗੇ ਤਾਂ ਫਿਰ ਹਰਨਾਕਸ਼ ਕਰ ਦੇਣਗੇ, ਰਾਵਣ ਕਰ ਦੇਣਗੇ। ਰਾਵਣ ਪੁਲਸਤਾ ਮੁਨੀ ਦਾ ਪੁੱਤਰ ਸੀ, ਚਾਰੋਂ ਹੀ ਵੇਦਾਂ ਦਾ ਗਿਆਤਾ ਸੀ, ਪਰ ਇਹਨਾਂ ਪੰਜਾਂ ਨੇ ਉਸ ਨੂੰ ਕੀ ਬਣਾ ਦਿੱਤਾ ਤੇ ਉਸ ਨਾਲ ਵਾਪਰੀ ਕੀ, ਨਿਸ਼ਾਨ ਵੀ ਕੋਈ ਉਹਦਾ ਜਿਹੜਾ ਨਾ ਨਹੀਂ ਰਿਹਾ। ਬਸ ਇੱਧਰ ਹੀ ਆਪਣੇ ਮਨ ਵਿੱਚ ਚਿੱਤ ਬਿਰਤੀ ਨੂੰ ਲਾਈ ਰੱਖਣਾ ਹੈ। ਜੋ ਇਹ ਧਰਮ ਦੇ ਚਾਰ ਚਰਨ ਹਨ, ਸਤ, ਦਇਆ, ਤਪ ਤੇ ਦਾਨ। ਇਸ ਵਾਸਤੇ ਇਹ ਚਾਰੇ ਜਿਹੜੇ ਸਹਾਰੇ ਆਸਰੇ ਹਨ, ਹਰ ਇੱਕ ਪਿਆਰੇ ਪ੍ਰਭੂ ਦੇ ਸੰਗਤਾਂ ਨੂੰ ਲੋੜੀਂਦੇ ਹਨ। ਈਸ਼ਵਰ ਦਾ ਚਿੰਤਨ ਹਰ ਵੇਲੇ ਕਰਨਾ ਚਾਹੀਦਾ। ਬਸ ਦਿਨ ਰਾਤ ਪ੍ਰਭੂ ਦਾ ਨਾਮ ਸਵਾਸਾਂ ਅੰਦਰ ਚੱਲਦਾ ਰਹੇ, ਫਿਰ ਇਹ ਪੰਜੇ ਹੀ ਦੁਰਕਾਰੇ ਹੀ ਰਹਿਣਗੇ। ਬਸ ਸੰਤਾਂ ਭਗਤਾਂ ਦੀ ਰੀਤੀ ਵੀ ਇਹੀ ਆ। ਸਤ ਪ੍ਰਭੂ ਭਗਤੀ ਸਿਮਰਨ ਵਿੱਚ ਹੀ ਸਤੀ ਹੋ ਜਾਣਾ, ਕਾਇਲ ਹੋ ਜਾਣਾ, ਭਾਵ ਕਿ ਐਸੇ ਵਿੱਚ ਲੀਨ ਹੋ ਜਾਣਾ। ਹੁਣ ਦਇਆ ਦੀ ਗੱਲ ਸੁਣੋ। ਹਰ ਜੀਵ ਤੇ ਦਇਆ ਦੀ ਦ੍ਰਿਸ਼ਟੀ ਰੱਖਣੀ ਆ, ਹਿੰਸਾ ਦਾ ਤਿਆਗ ਕਰਨਾ ਵਾ, ਤਪੱਸਿਆ ਸਿਮਰਨ ਭਗਤੀ ਦੀ ਕਰਨੀ ਆ। ਦਾਨ ਇੱਕ ਧਨ ਦਾ ਦਾਨ, ਮਨ ਦਾ ਦਾਨ, ਤਨ ਦਾ ਦਾਨ ਤੇ ਨਾਮ ਦਾ ਦਾਨ, ਬਸ ਜੀਵਨ ਹੀ ਇੱਧਰ ਬਤੀਤ ਕਰਨਾ ਵਾ। ਧਨ ਨਾਲ ਸੁਭ ਕਾਰਜ ਕਰਨੇ ਹਨ, ਗਰੀਬਾਂ, ਅਨਾਥਾਂ, ਭੁੱਖਿਆਂ ਦੀ ਸਹਾਇਤਾ ਕਰਨੀ ਆ ਤੇ ਤਨ ਨਾਲ ਸਾਧ ਸੰਗਤ ਦੀ ਸੇਵਾ ਕਰਨੀ ਆ। ਇਹ ਇੱਕ ਗੁਰ ਦੇ ਕਰਤ ਹੈ, ਭਲੇ ਪੁਰਸ਼ਾਂ ਦੇ ਕਰਤੱਵ ਹਨ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ baba sri chand ji ਨੇ ਸੰਗਤ ਨੂੰ ਉਪਦੇਸ਼ ਦੇ ਕੇ ਨਿਹਾਲ ਕੀਤਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.